ਬੀਤੇ ਦਿਨੀ ਸਰਕਾਰੀ ਆਈਟੀਆਈ ਨੰਗਲ ਵਿਖੇ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਸੀ। ਨੰਗਲ ਪੁਲਿਸ ਇਸ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਈ ਹੈ ਤੇ ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ, ਜਿਨ੍ਹਾਂ ਦਾ ਨਾਮ ਵਿਜੇ ਕੁਮਾਰ ਅਤੇ ਸੱਲੂ ਹੈ, ਜੋ ਕਿ ਚੀਫ ਰੈਸਟੋਰੈਂਟ ਦੇ ਲਾਗੇ ਅਤੇ ਅੱਡਾ ਮਾਰਕੀਟ ਦੇ ਲਾਗੇ ਬਣੀਆਂ ਝੁੱਗੀਆਂ ਦੇ ਵਿੱਚ ਰਹਿੰਦੇ ਹਨ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਇਹਨਾਂ ਦੇ ਵੱਲੋਂ ਸਰਕਾਰੀ ਆਈਟੀਆਈ ਦੇ ਵਿੱਚੋਂ ਤਾਂਬੇ ਦੀਆਂ ਤਾਰਾਂ, ਐਲੂਮੀਨੀਅਮ ਦੇ ਐਂਗਲ ਸਮੇਤ ਕਾਫੀ ਸਮਾਨ ਚੋਰੀ ਕਰਕੇ ਹਿਮਾਚਲ ਪ੍ਰਦੇਸ਼ ਦੇ ਮਹਿਤਪੁਰ ਵਿਖੇ ਕਬਾੜੀਏ ਨੂੰ ਵੇਚ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਤਫਤੀਸ਼ ਦੌਰਾਨ ਇਸ ਦਾ ਪਤਾ ਚੱਲਣ ਤੋਂ ਬਾਅਦ ਪੁਲਿਸ ਵੱਲੋਂ ਚੋਰੀ ਦਾ ਸਮਾਨ ਵੀ ਬਰਾਮਦ ਕੀਤਾ ਗਿਆ ਤੇ ਨਾਲ ਹੀ ਵੇਚੇ ਗਏ ਸਮਾਨ ਦੇ ਵਜੋਂ 5000 ਰੁਪਏ ਵੀ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਵੱਲੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਵੱਲੋਂ ਅੰਜਾਮ ਦਿੱਤੇ ਗਏ ਹੋਰ ਵੀ ਵਾਰਦਾਤਾਂ ਦਾ ਪਤਾ ਚੱਲ ਸਕੇ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਮਾਨਯੋਗ ਐਸਐਸਪੀ ਰੂਪਨਗਰ ਔਰ ਡੀਐਸਪੀ ਨੰਗਲ ਜੀ ਦੀ ਸੁਪਰਵਿਜ਼ਨ ਹੇਠ ਨੰਗਲ ਜਿਹੜੀ ਪੁਲਿਸ ਨੂੰ ਹੈਗੀ ਹੈ, ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਆਪਾਂ ਨੂੰ। ਜਿਹੜੀਆਂ ਦੋ ਚੋਰੀ ਦੀਆਂ ਵਾਰਦਾਤਾਂ ਹੋਈਆਂ ਸੀਗੀਆਂ, ਇੱਕ ਮਿਤੀ 17 ਨੂੰ ਹੋਈ ਸੀਗੀ ਬੀਬੀਐਮਬੀ ਕਮਿਊਨਿਟੀ ਸੈਂਟਰ 'ਚ, ਇੱਕ 18 ਨੂੰ ਹੋਈ ਸੀਗੀ ਆਈਟੀਆਈ ਨੰਗਲ ਵਿਖੇ। ਉਹ ਜਿਹੜੀਆਂ ਦੋਨੋਂ ਚੋਰੀਆਂ ਦੇ ਦੋਸ਼ੀ ਸੀਗੇ, ਆਪਾਂ ਮੁਕੱਦਮਾ ਦਰਜ ਕੀਤਾ ਇਮੀਡੀਏਟਲੀ ਤੇ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਸੀਸੀਟੀਵੀ ਚੈੱਕ ਕੀਤੇ ਗਏ, ਜਿਹਦੇ ਆਧਾਰ ਤੇ ਆਪਣੇ ਜਿਹੜੇ ਦੋਸ਼ੀ ਸੀਗੇ ਇਹਨਾਂ ਦੇ, ਉਹਨਾਂ ਨੂੰ ਅਰੈਸਟ ਕੀਤਾ।
ਸਰ, ਇਹ ਕਿੱਥੇ ਦੋਸ਼ੀ ਹੈ, ਕੌਣ ਹੈ?
ਦੇਖੋ ਜੀ, ਇਹ ਦੋਸ਼ੀ ਜਿਹੜੇ ਦੋ ਹੈਗੇ ਨੇ, ਇੱਕ ਦਾ ਨਾਮ ਸ਼ਾਲੂ ਹੈ, ਪੁੱਤਰ ਨੀਲਾ ਰਾਮ, ਇਹ ਹਾਲ ਵਾਸੀ ਜਿਹੜੀ ਝੁੰਗੀਆਂ ਹੈਗੀਆਂ ਨੀਅਰ ਚੀਫ ਰੈਸਟੋਰੈਂਟ, ਅਤੇ ਜਿਹੜਾ ਦੂਜਾ ਦੋਸ਼ੀ ਹੈ ਉਹ ਵਿਜੇ ਪੁੱਤਰ ਪ੍ਰਕਾਸ਼ ਵਾਸੀ ਅੱਡਾ ਮਾਰਕੀਟ, ਜਿਹੜੀ ਝੁੰਗੀਆਂ ਹੈਗੀਆਂ ਝੋਪੜੀਆਂ, ਉੱਥੇ ਰਹਿਣ ਵਾਲੇ ਹੈਗੇ ਨੇ।
ਸਰ, ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮਾ ਹੈ ਜੀ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਜੀ। ਬਾਕੀ ਆਪਾਂ ਹੋਰ ਵੀ ਵੈਰੀਫਾਈ ਕਰ ਰਹੇ ਹਾਂ।
ਤੇ ਸਰ, ਜਿਹੜਾ ਤੀਜਾ ਬੰਦਾ?
ਤੀਸਰਾ ਬੰਦਾ ਜਿਹੜਾ, ਇਹ ਦੋ ਦੋਸ਼ੀ ਹੈਗੇ ਨੇ ਜੀ, ਇਹਨਾਂ ਨੇ ਜਿਹਨੂੰ ਸਮਾਨ ਵੇਚਿਆ ਕੇ ਕਬਾੜੀਆ, ਜਿਸ ਦਾ ਨਾਮ ਰਾਮਚੰਦਰ ਯਾਦਵ ਹੈ, ਜੋ ਕਿ ਪਿੰਡ ਮਹਿਤਪੁਰ ਵਿਖੇ ਜੀ ਨੀਅਰ ਬਡਾਲੇ ਕਬਾੜੀ ਦੀ ਦੁਕਾਨ ਹੈ, ਤੇ ਉਹਨੂੰ ਇਹਨਾਂ ਨੇ ਸਮਾਨ ਵੇਚਿਆ, ਉਹਨੂੰ ਵੀ ਆਪਾਂ ਵਿੱਚ ਨੋਮੀਨੇਟ ਕਰਕੇ ਅਰੈਸਟ ਪਾਇਆ।
ਤੇ ਸਰ, ਇਹ ਜਿਹੜਾ ਕਬਾੜੀਆ ਪਹਿਲਾਂ ਵੀ ਸਮਾਨ ਲੈਂਦਾ ਰਿਹਾ ਤੇ ਐਸਾ ਤੁਹਾਡੀ ਜਾਣ?
ਦੇਖੋ ਜੀ, ਆਪਾਂ ਇਸ ਸੰਬੰਧੀ ਪ੍ਰੋਪਰ ਪੜਤਾਲ ਕਰ ਰਹੇ ਹਾਂ, ਬਟ ਫਿਲਹਾਲ ਹਾਲਾ ਤੱਕ ਸਾਡੇ ਸਾਹਮਣੇ ਕੋਈ ਗੱਲਬਾਤ ਆਈ ਨਹੀਂ ਹੈਗੀ ਤੇ ਪਰਚਾ ਕੋਈ ਹੈ ਨਹੀਂ ਹੈ। ਫਿਰ ਵੀ ਆਪਾਂ ਡੂੰਘੀ ਤਫਤੀਸ਼ ਕਰ ਰਹੇ ਹਾਂ। ਜੇ ਇਹਨੇ
ਤੇ ਸਰ, ਜਿਹੜਾ ਕਬਾੜੀਆ ਹੈ, ਇਹ ਪ੍ਰਵਾਸੀ ਹੈ ਜਾਂ ਲੋਕਲ ਹੈ?
ਇਹ ਪ੍ਰਵਾਸੀ ਹੈ ਜੀ।
ਪ੍ਰਵਾਸੀ ਹੈ।
ਜੀ, ਜੋ ਕਾਫੀ ਸਮੇਂ ਤੋਂ ਆਪਣੇ ਇੱਥੇ ਮਹਿਤਪੁਰ ਰਹਿ ਰਿਹਾ, ਕਾਫੀ ਸਾਲਾਂ ਤੋਂ।
ਤੇ ਸਰ, ਪੇਸ਼ ਕਰਤਾ ਇਹਨੂੰ, ਕੀ ਕਰਨਾ ਹੈ?
ਹਾਂਜੀ, ਜਿਹੜੇ ਦੋ ਦੋਸ਼ੀ ਹੈ ਆਲਰੇਡੀ ਹੀ 2 ਦਿਨ ਦੇ ਰਿਮਾਂਡ ਤੇ ਸੀਗੇ। ਜਿਹੜਾ ਇਹ ਹੈਗਾ ਆਪਣਾ ਕਬਾੜੀਆ ਰਾਮਚੰਦਰ ਯਾਦਵ, ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ, ਜਿਹਦਾ 2 ਦਿਨ ਦਾ ਰਿਮਾਂਡ ਲਿਆ ਗਿਆ।
ਤੇ ਸਰ, ਪਹਿਲਾਂ ਦੋ ਫੜੇ ਗਏ ਸੀ, ਉਹਨਾਂ ਦੀ ਨਿਸ਼ਾਨਦੇਹੀ ਤੇ ਕਬਾੜੀਆ?
ਜੀ, ਉਹਨਾਂ ਦੀ ਨਿਸ਼ਾਨਦੇਹੀ ਤੇ ਹੀ ਜਿਹੜਾ ਹੈਗਾ ਇਹਨੂੰ ਨੋਮੀਨੇਟ ਕਰਕੇ ਇਹਨੂੰ ਅਰੈਸਟ ਕੀਤਾ ਗਿਆ।
ਸਰ, ਪਹਿਲਾਂ ਵੀ ਇਸ ਕਬਾੜੀਏ ਦਾ ਕਿਤੇ ਨਾਮ ਆਇਆ ਕਦੀ ਕਿਸੇ ਹੋਰ ਚੋਰੀ ਦੇ ਵਿੱਚ?
ਨਹੀਂ, ਮੇਰੇ ਹੁੰਦੇ ਤਾਂ ਜੀ ਆਇਆ ਨਹੀਂ ਹੈਗਾ ਕਦੀ ਵੀ।
ਸਰ, ਕੀ ਰਿਕਵਰੀ ਹੈ ਚੋਂ ਮਾਲ ਦੀ, ਕੀ ਫੜੇ?
ਇਸ ਜੀ ਇਲੈਕਟ੍ਰੋਨਿਕ ਤਾਰ ਕਰੀਬ 109 ਮੀਟਰ ਲੰਬੀ ਹੈ, ਇੱਕ ਚਾਰ ਗੁੱਛੇ ਤਾਂਬੇ ਦੀ ਤਾਰ ਕਰੀਬ 4 ਕਿਲੋਗ੍ਰਾਮ, ਵੈਲਡਿੰਗ ਮਸ਼ੀਨ ਦੀ ਤਾਰ ਹੈ ਤਾਂਬਾ ਇੱਕ ਬੰਡਲ ਕਰੀਬ 12 ਕਿਲੋ, ਇੱਕ ਲੋਹਾ ਪਾਈਪ ਸਮੇਤ ਐਲਬੋ ਤੇ ਟੀ ਸਾਕਟ 1.5 ਇੰਚੀ ਕਰੀਬ 4 ਫੁੱਟ, ਖਿੜਕੀਆਂ ਤੇ ਦਰਵਾਜ਼ਿਆਂ ਦੇ ਐਲੂਮੀਨੀਅਮ ਦੇ 9 ਪੀਸ ਤੇ 5000 ਰੁਪਇਆ ਕੈਸ਼।
ਤੇ ਸਰ, ਇਹ ਇੰਨਾ ਕੀ ਸਮਾਨ ਚੋਰੀ ਕੀਤਾ ਸੀ, ਹਜੇ ਹੋਰ ਖੁਰਦ ਬੁਰਦ ਵੀ ਕੀਤਾ ਵਾ, ਕੋਈ ਜਾਂਚ ਹੈ?
ਦੇਖੋ ਜੀ, ਇਹ ਤਾਂ ਉਹ ਸਮਾਨ ਜਿਹੜਾ ਆਪਾਂ ਬਰਾਮਦ ਕੀਤਾ, ਇਸ ਤੋਂ ਇਲਾਵਾ ਇਹਨਾਂ ਨੇ ਜਿਹੜਾ ਸਮਾਨ ਸੀ ਉਹ ਅੱਗੇ ਵੇਚ ਦਿੱਤਾ ਕਾਫੀ।
ਵੇਚ ਦਿੱਤਾ?
ਜੀ।
ਤੇ ਉਹਦੀ ਬਰਾਮਦਗੀ ਹੋਊਗੀ ਸਰ?
ਉਹ ਆਪਾਂ ਹੁਣ ਕੋਸ਼ਿਸ਼ ਕਰ ਰਹੇ ਹਾਂ ਜੀ, ਤਫਤੀਸ਼ ਕਰ ਰਹੇ ਹਾਂ ਉਹਨਾਂ ਦਾ, ਜੇ ਹੋ ਸਕੇ ਤਾਂ। ਹਾਂਜੀ।
ਇਹਨਾਂ ਦੇ ਹੋਰ ਵੀ ਕਿਸੇ ਚੋਰੀ 'ਚ ਹੱਥ ਹੋਣ ਦਾ ਹੈ ਸ਼ੰਕਾ ਜੀ?
ਦੇਖੋ ਜੀ, ਆਪਣਾ ਤਫਤੀਸ਼ ਚੱਲ ਰਹੀ ਹੈ ਇਹਨਾਂ ਦੀ, ਰਿਮਾਂਡ ਲਿਆ ਹੋਇਆ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਜੀ।